ਸਾਡੇ ਗੁਰੂ ਘਰ ਦੇ ਗ੍ਰੰਥੀ ਸਾਹਿਬ ਬਹੁਤ ਵਧੀਆ ਸੁਲਝੇ ਹੋਏ ਆ ਤੇ ਸਾਡੇ ਮਨ 'ਚ ਖਿਆਲ ਆਇਆ ਵੀ ਜਿੱਦਾਂ ਅੱਜ ਕੱਲ੍ਹ ਲਾ ਲਓ ਗਾਉਣ ਵਾਲੀਆਂ ਹੀ ਲਾਉਂਦੇ, ਉਹਨਾਂ ਨੂੰ ਲੱਖਾਂ ਰੁਪਈਆ ਦਿੰਦੇ ਆ ਤੇ ਗੁਰੂ ਘਰ ਦੇ granthi singh ਨੂੰ ਕੋਈ ਵੀ ਮਾਨ sanman ਆਪਾਂ ਨਹੀਂ ਦਿੰਦੇ। ਤੇ
ਤੁਹਾਡੇ ਜਿਹੜੇ ਭਰਾ, ਮੈਨੂੰ ਪਤਾ ਲੱਗਾ ਵੀ ਕੈਨੇਡਾ ਬੈਠੇ ਨੇ ਵੀਰ, ਉਹਨਾਂ ਵੱਲੋਂ ਵੀ ਮਾਨ ਸਤਿਕਾਰ ਕੀਤਾ ਗਿਆ, ਉਹਨਾਂ ਵੱਲੋਂ ਵੀ ਜਿਹੜੇ ਕਿ ਮਿਹਨਤ ਕੀਤੀ ਗਈ ਕੈਨੇਡਾ ਵਿੱਚ ਜਾ ਕੇ ਤੇ ਦਸਵੰਧ ਘੱਲਿਆ ਗਿਆ ਤੇ ਫਿਰ ਜਾ ਕੇ ਬਾਬਾ ਜੀ ਦਾ ਜਿਹੜਾ kaintha ਤਿਆਰ ਕੀਤਾ ਗਿਆ।
ਮੇਰੇ ਤੋਂ ਛੋਟਾ ਵੀਰ ਆ ਮੇਰਾ ਜੋਗਾ ਸਿੰਘ, ਇੱਕ ਆਪਣਾ ਭਤੀਜਾ ਹੀ ਲੱਗਦਾ ਪਿੰਡੋਂ ਗੁਰਜੰਟ ਸਿੰਘ, ਇਹਨਾਂ ਦੋਵਾਂ ਵੀਰਾਂ ਨੇ ਸੇਵਾ ਕੀਤੀ ਜੀ।
ਜੀ ਜੇ ਕੋਈ ਆਪਾਂ ਧੀ ਪੁੱਤ ਦੀ ਅਰਦਾਸ ਕਰਾਉਂਦੇ ਹਾਂ, ਆਪਾਂ ਬਾਬਾ ਜੀ ਨੂੰ ਆਵਾਜ਼ ਮਤਲਬ ਸਭ ਤੋਂ ਪਹਿਲਾਂ ਬੁਲਾਉਂਦੇ ਹਾਂ, ਹਨਾ। ਉਦੋਂ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਬੇਨਤੀ ਕਰਦਾ, ਉਹ ਅਰਦਾਸ ਬੇਨਤੀ ਆਪਣੀ ਇੱਦਾਂ ਦੇ ਜ਼ੁਬਾਨ ਚੋਂ ਨਿਕਲੀ ਪੂਰੀ ਹੁੰਦੀ ਆ। ਅਤੇ ਜਦੋਂ ਇਹਨਾਂ ਦੀ ਵਾਰੀ ਆਉਂਦੀ ਹੈ ਪੈਸੇ ਦੇਣ ਦੀ ਜਾਂ ਕੋਈ ਕੰਮ ਕਰਨ ਦੀ, ਉਦੋਂ ਆਪਾਂ ਲੱਤਾਂ ਪਛਾਣ ਖਿੱਚ ਲੈਂਦੇ ਹਾਂ।
ਦਸਾਂ ਸਾਲਾਂ ਵਿੱਚ ਕਦੀ ਇਸ ਤਰ੍ਹਾਂ ਦਾ ਮਾਨ sanman ਮਿਲਿਆ ਹੋਵੇ, ਸੋਨੇ ਦੇ ਕੈਂਠੇ ਨਾਲ ਸਨਮਾਨਿਤ ਕੀਤਾ ਹੋਵੇ, ਕਦੀ ਹੋਇਆ ਇਸ ਤਰ੍ਹਾਂ ਨਾਲ?
ਨਹੀਂ, ਦਸ ਸਾਲ ਨਹੀਂ ਹੋਇਆ ਜੀ, ਇਲਾਕੇ ਸਾਡੇ ਕਦੇ ਹੋਇਆ, ਇਹ ਪਹਿਲੀ ਵਾਰ ਹੋਇਆ। ਤੇ ਬਹੁਤ ਮਨ ਨੂੰ ਖੁਸ਼ੀ ਇਸ ਗੱਲ ਦੀ ਕਿ ਸਿੰਘਾਂ ਨੇ ਮਾਣ ਕੀਤਾ ਆ।
ਅਸੀਂ ਬਾਬਾ ਜੀ ਵਾਸਤੇ gurdwara sahib ਬੜਾ ਵਧੀਆ ਪੋਰਸ਼ਨ, ਤੁਹਾਨੂੰ ਦੱਸਿਆ, ਛੋਟੀ ਜਿਹੀ ਕੋਠੀ ਵੀ ਬਾਬਾ ਜੀ ਨੂੰ ਬਣਾ ਕੇ ਦਿੱਤੀ ਆ। ਏ ਸੀ, ਇਨਵੇਟਰ, ਫਰਿੱਜਾਂ, ਹਰ ਇੱਕ ਚੀਜ਼ ਜੋ ਵੀ ਆ, ਐਲ ਸੀ ਡੀਆਂ ਤੱਕ ਬਾਬਾ ਜੀ ਨੂੰ ਲਾ ਕੇ ਦਿੱਤੀਆਂ। ਬਾਥਰੂਮ ਵਗੈਰਾ ਸੋਹਣੇ ਬਣੇ ਆ। ਗੁਰਦੁਆਰੇ ਦੇ ਵਿੱਚ ਵੱਖਰੀ ਰਿਹਾਇਸ਼ ਜਿਹੜੀ ਬਾਬਾ ਜੀ ਨੂੰ ਬਣਾ ਕੇ ਦਿੱਤੀ ਆ।
ਕੀ ਲੱਗਦਾ ਨਹੀਂ ਬਾਬਾ ਜੀ, ਜੇਕਰ ਇਸੇ ਤਰ੍ਹਾਂ ਮਾਨ ਸਤਿਕਾਰ ਕਰਦਾ ਰਵਾਂਗੇ ਸਾਡੇ ਪਾਠੀ ਸਿੰਘਾਂ ਦਾ, ਗੁਰੂ ਦੇ ਵਜ਼ੀਰਾਂ ਦਾ, ਤੇ ਮੈਨੂੰ ਲੱਗਦਾ ਹਾਲਾਤ ਜਿਹੜੇ ਨੇ ਪਾਠੀ ਸਿੰਘਾਂ ਦੇ ਜਿਹੜੇ ਮਾੜੇ ਨੇ ਉਹ ਚੰਗੇ ਹੋ ਜਾਣਗੇ, ਜਦੋਂ ਹਰ ਕੋਈ ਜਿਹੜਾ ਇਸੇ ਤਰ੍ਹਾਂ ਮਾਨ ਸਤਿਕਾਰ ਕਰਦਾ ਰਹੂਗਾ।
ਜਿਹੜੀ ਸਿੱਖ ਕੌਮ ਆ, ਇਹ ਖਾਲਸਾ ਰਾਜ ਦੀ ਗੱਲ ਜ਼ਰੂਰ ਕਰਦੀ ਆ। ਖਾਲਸਾ ਰਾਜ ਕਿੱਥੋਂ ਸ਼ੁਰੂ ਹੋਣਾ? ਇਹਨਾਂ ਬ- ਗ੍ਰੰਥੀਆਂ ਤੋਂ ਸ਼ੁਰੂ ਹੋਣਾ। ਗ੍ਰੰਥੀ ਅੱਗੋਂ ਪਾਠੀ ਤਿਆਰ ਕਰਨਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਅਸੀਂ ਅਕਸਰ ਦੇਖਦੇ ਵੀ ਸਾਡੇ ਜਿਹੜੇ ਗੁਰੂ ਦੇ ਵਜ਼ੀਰ ਨੇ, ਸਾਡੇ pathi singh ਨੇ, ਉਹਨਾਂ ਦਾ ਮਾਣ ਸਤਿਕਾਰ ਨਹੀਂ ਕੀਤਾ ਜਾਂਦਾ। ਅਸੀਂ ਆਏ ਦਿਨ ਇਸ ਤਰ੍ਹਾਂ ਦੀ ਇੰਟਰੋ ਲਾਉਂਦੇ ਹਾਂ ਤੇ ਪਾਠੀ ਸਿੰਘਾਂ ਦੇ ਘਰਾਂ ਦੇ ਹਾਲਾਤ ਵੀ ਬੜੇ ਮਾੜੇ ਨੇ। ਪਰ ਤੁਹਾਨੂੰ ਖਬਰ ਦਿਖਾਵਾਂਗੇ ਹਲਕਾ ਅਟਾਰੀ ਦੇ ਪਿੰਡ ਜਠੌਲ ਦੀ, ਜਿੱਥੇ ਕਿ ਬਾਬਾ ਕਲਿਆਣਾ ਸਾਹਿਬ ਦੇ gurdwara sahib ਦੇ pathi singh ਜਿਹੜੇ ਕਿ ਬਾਬਾ ਸੰਤੋਖ ਸਿੰਘ, ਉਹਨਾਂ ਦਾ ਮਾਣ ਸਤਿਕਾਰ ਕੀਤਾ ਜਾ ਰਿਹਾ ਸੋਨੇ ਦੇ ਕੈਂਠੇ ਦੇ ਨਾਲ, ਤੇ ਉਹ ਵੀ ਦੋ ਤੋਲਿਆਂ ਦਾ। ਤੁਸੀਂ ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ। ਇਹ ਪਰਿਵਾਰ ਨੇ ਜਿਨ੍ਹਾਂ ਨੇ ਜਿਹੜਾ ਕਿ ਬਾਬਾ ਸੰਤੋਖ ਸਿੰਘ ਜਿਹੜੇ ਕਿ ਗੁਰੂ ਦੇ ਵਜ਼ੀਰ ਨੇ, pathi singh ਨੇ, ਉਹਨਾਂ ਦਾ ਪੂਰਾ ਮਾਣ ਸਤਿਕਾਰ ਕੀਤਾ ਅਤੇ ਸੋਨੇ ਦਾ kaintha ਪਾ ਕੇ ਜਿਹੜਾ ਸਨਮਾਨਿਤ ਕੀਤਾ। ਤੇ ਤੁਸੀਂ ਤਸਵੀਰਾਂ ਵਿੱਚ ਵੇਖਿਆ ਜਦੋਂ ਬਾਬਾ ਜੀ ਇਹਨਾਂ ਦੇ ਗ੍ਰਹਿ ਵਿਖੇ ਆਏ ਤੇ ਸਭ ਤੋਂ ਪਹਿਲਾਂ ਇਹਨਾਂ ਦੇ ਤੇਲ ਚੋ ਕੇ ਘਰੇ ਲਗਾਇਆ ਅੰਦਰ ਤੇ ਪੈਰ ਧੋ ਕੇ ਜਿਹੜਾ ਇਹਨਾਂ ਨੂੰ ਪੂਰਾ ਮਾਣ ਸਤਿਕਾਰ ਕੀਤਾ, ਸਰੂਪਿਆ ਪਾ ਕੇ ਮਾਨ ਸਨਮਾਨ ਕੀਤਾ। ਅਤੇ ਜਦੋਂ ਦਾ ਇਹਨਾਂ ਨੇ kaintha ਪਾਇਆ ਬਾਬਾ ਜੀ ਨੂੰ ਤੇ ਪੂਰੇ ਪਿੰਡ ਵਿੱਚ, ਪੂਰੇ ਨਗਰ ਵਿੱਚ ਬੜੀਆਂ ਚਰਚਾਵਾਂ ਨੇ। ਗੱਲਬਾਤ ਵੀ ਕਰਾਂਗੇ ਉਸ ਪਰਿਵਾਰ ਦੇ ਨਾਲ ਜਿਨ੍ਹਾਂ ਪਰਿਵਾਰਾਂ ਨੇ ਜਿਹੜੀ ਕਿ ਇਹ ਸੇਵਾ ਬਾਬਾ ਜੀ ਨੇ ਜਿਹੜੀ ਇਹਨਾਂ ਕੋਲ ਸੇਵਾ ਲਈ ਹੈ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਹਾਂ ਵੀਰ ਜੀ, ਆਪਣਾ ਨਾਮ ਦੱਸ ਕੇ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਤੇ ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ ਵੀ ਬਾਬਾ ਜੀ ਨੂੰ ਸੋਨੇ ਦੇ ਕੈਂਠੇ ਨਾਲ ਸਨਮਾਨਿਤ ਕੀਤਾ ਜਾਵੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਦੇਵ ਸਿੰਘ। ਗੁਰੂ ਘਰ ਦੇ granthi singh ਦਾ ਮਾਣ ਸਤਿਕਾਰ ਕਰਨ ਵਾਸਤੇ ਅਸੀਂ ਸੋਚਿਆ ਵੀ ਹਰ ਇੱਕ ਦਾ ਕੋਈ ਨਾ ਕੋਈ ਵੀ ਜਰੀਏ ਦੇ ਨਾਲ ਲੋਕ ਆਪਣਾ ਧਰਮ ਦਾ ਕਰਦੇ ਆ, ਅਸੀਂ ਵੀ ਆਪਣੇ ਧਰਮ ਦਾ ਮਾਣ ਸਤਿਕਾਰ ਕਰੀਏ। ਸਾਡੇ ਗੁਰੂ ਘਰ ਦੇ ਗ੍ਰੰਥੀ ਸਾਹਿਬ ਬਹੁਤ ਵਧੀਆ ਸੁਲਝੇ ਹੋਏ ਆ ਤੇ ਸਾਡੇ ਮਨ 'ਚ ਖਿਆਲ ਆਇਆ ਵੀ ਜਿੱਦਾਂ ਅੱਜ ਕੱਲ੍ਹ ਲਾ ਲਓ ਗਾਉਣ ਵਾਲੀਆਂ ਹੀ ਲਾਉਂਦੇ, ਉਹਨਾਂ ਨੂੰ ਲੱਖਾਂ ਰੁਪਈਆ ਦਿੰਦੇ ਆ, ਤੇ ਗੁਰੂ ਘਰ ਦੇ granthi singh ਨੂੰ ਕੋਈ ਵੀ ਮਾਣ sanman ਆਪਾਂ ਨਹੀਂ ਦਿੰਦੇ, ਤੇ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਬੱਚੇ ਵੀ ਇਹ ਚੀਜ਼ ਤੋਂ ਸੰਕੋਚ ਕਰਦੇ ਜਾਂਦੇ ਆ। ਤੇ ਜੇ ਆਪਾਂ ਗੁਰੂ ਘਰ ਦੇ granthi singh ਦਾ sanman ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨ ਇਹਨਾਂ ਦੇ ਬੱਚੇ ਵੀ ਚੰਗੀ ਸਿੱਖਿਆ ਦੇ ਲੱਗਣਗੇ, ਨਸ਼ਿਆਂ ਤੋਂ ਬਚਣਗੇ, ਬਾਣੀ ਬਾਣੇ ਦੇ ਧਾਰਮੀ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੈਨੂੰ ਦੱਸੋ ਵੀ ਅਸੀਂ ਦੇਖਿਆ ਤੁਹਾਡੇ ਘਰ ਦੇ ਨਾਲ ਹੀ ਬਿਲਕੁਲ gurdwara sahib ਆ, ਸਵੇਰੇ ਉੱਠਦਿਆਂ ਬਾਣੀ ਜਿਹੜੀ ਆ ਉਹ ਕੰਨਾਂ 'ਚ ਪੈਂਦੀ ਆ, ਕਿੰਨਾ ਕੁ ਮਨ ਨੂੰ ਚੰਗਾ ਲੱਗਦਾ ਜਦੋਂ ਸਵੇਰੇ ਬਾਬਾ ਜੀ ਮਨੇਰੇ ਉੱਠ ਕੇ ਨਿਤਨੇਮ ਕਰਦੇ ਨੇ ਅਤੇ ਬਾਣੀ ਸੁਣਨ ਨੂੰ ਤੁਹਾਡੇ ਜਿਹੜੀ ਮਿਲਦੀ ਤੁਹਾਨੂੰ?
ਬਹੁਤ ਵਧੀਆ ਲੱਗਦਾ ਜੀ, ਗੁਰੂ ਘਰ ਦੇ ਵਿੱਚ ਸੱਚਖੰਡ ਦੇ ਵਿੱਚ ਬੈਠੇ ਆ ਜੀ। ਹਾਂਜੀ।
ਤੇ ਮੈਨੂੰ ਦੱਸੋ ਵੀ ਤੁਹਾਡੇ ਜਿਹੜੇ ਭਰਾ, ਮੈਨੂੰ ਪਤਾ ਲੱਗਾ ਵੀ ਕੈਨੇਡਾ ਬੈਠੇ ਨੇ ਵੀਰ, ਉਹਨਾਂ ਵੱਲੋਂ ਵੀ ਮਾਣ ਸਤਿਕਾਰ ਕੀਤਾ ਗਿਆ, ਉਹਨਾਂ ਵੱਲੋਂ ਵੀ ਜਿਹੜੇ ਕਿ ਮਿਹਨਤ ਕੀਤੀ ਗਈ ਕੈਨੇਡਾ ਵਿੱਚ ਜਾ ਕੇ ਤੇ ਦਸਵੰਧ ਘੱਲਿਆ ਗਿਆ ਤੇ ਫਿਰ ਜਾ ਕੇ ਬਾਬਾ ਜੀ ਦਾ ਜਿਹੜਾ kaintha ਤਿਆਰ ਕੀਤਾ ਗਿਆ। ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ ਕਿਹੜੇ ਕਿਹੜੇ ਵੀਰ ਨੇ ਸੇਵਾ ਪਾਈ ਇਹ 'ਚ।
ਮੇਰੇ ਤੋਂ ਛੋਟਾ ਵੀਰ ਆ ਮੇਰਾ ਜੋਗਾ ਸਿੰਘ, ਇੱਕ ਆਪਣਾ ਭਤੀਜਾ ਹੀ ਲੱਗਦਾ ਪਿੰਡੋਂ ਗੁਰਜੰਟ ਸਿੰਘ, ਇਹਨਾਂ ਦੋਵਾਂ ਵੀਰਾਂ ਨੇ ਸੇਵਾ ਕੀਤੀ ਜੀ।
ਤੇ ਮੈਨੂੰ ਦੱਸੋ ਵੀ ਕਹਿੰਦੇ ਹਲਕਾ ਅਟਾਰੀ ਦੇ ਪੂਰੇ ਨਗਰ ਵਿੱਚ ਚਰਚਾ ਇਸ ਚੀਜ਼ ਦੀ ਵੀ ਪਿੰਡ ਠੌਲ ਦੇ ਪਰਿਵਾਰ ਨੇ ਸੇਵਾ ਨਿਭਾਈ ਆ, ਗੁਰੂ ਦੇ ਵਜ਼ੀਰ ਨੂੰ kaintha ਪਾਇਆ, ਉਹ ਵੀ ਸੋਨੇ ਦਾ, ਤੇ ਲਾਗੇ ਲਾਗੇ ਪਿੰਡਾਂ 'ਚ ਕਹਿੰਦੇ ਬਹੁਤ ਚਰਚਾ ਵਾ। ਕਿੰਨਾ ਕੁ ਚੰਗਾ ਲੱਗਦਾ ਜਦੋਂ ਲੋਕ ਮਾਣ ਸਤਿਕਾਰ ਦਿੰਦੇ ਨੇ ਜਾਂ ਤੁਹਾਡੇ ਪਿੰਡ ਦਾ ਨਾਂ ਰੋਸ਼ਨ ਕਰਦੇ ਨੇ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗਦਾ ਜੀ, ਪਿੰਡ ਦਾ ਮਾਣ sanman ਵਾਧਾ, ਇਲਾਕੇ ਦਾ ਹੀ ਵਾਧਾ ਜੀ, ਪਿੰਡ ਦਾ ਕਾਹਦਾ ਮਾਣ sanman ਬਹੁਤ ਵਧੀਆ ਲੱਗਦਾ ਜੀ।
ਬਿਲਕੁਲ, ਤੁਸੀਂ ਤਸਵੀਰਾਂ ਵੇਖ ਰਹੇ ਹੋ ਅੰਮ੍ਰਿਤਸਰ ਦੇ ਪਿੰਡ ਅ, ਜਠੌਰ ਦੀਆਂ, ਹਲਕਾ ਅਟਾਰੀ ਦੇ ਪਿੰਡ ਆ, ਜਿੱਥੋਂ ਦੇ ਕਿ ਬਾਬਾ ਸੰਤੋਖ ਸਿੰਘ ਦਾ ਮਾਣ ਸਤਿਕਾਰ ਕੀਤਾ ਗਿਆ। ਉਹਨਾਂ ਨੂੰ ਸੋਨੇ ਦਾ kaintha ਪਾ ਕੇ ਜਿਹੜਾ ਕਿ ਦੋ ਤੋਲਿਆਂ ਦਾ ਸਨਮਾਨਿਤ ਕੀਤਾ ਗਿਆ। ਪਰ ਅਸੀਂ ਵੇਖਿਆ ਵੀਰ ਜੀ, ਆਏ ਦਿਨ ਹੀ ਅਸੀਂ ਦੇਖਦੇ ਹਾਂ ਵੀ ਸਾਡੇ ਗੁਰੂ ਦੇ ਵਜ਼ੀਰ ਨੇ ਜਿਹੜੇ pathi singh ਨੇ, ਜਿਹੜੇ ਕਿ ਬਾਣੀ ਤੇ ਬਾਣੀ ਨਾਲ ਜੁੜੇ ਨੇ, ਨਿਤਨੇਮ ਕਰਦੇ ਨੇ, ਪਰ ਅਸੀਂ ਦੇਖਿਆ ਉਹਨਾਂ ਦੇ ਹਾਲਾਤ ਬੜੇ ਨਾਜ਼ੁਕ ਨੇ। ਘਰਾਂ 'ਚ ਗਰੀਬੀ ਬੜੀ ਆ, ਬੱਚੇ ਤੱਕ ਜਿਹੜੇ ਨੇ ਉਹਨਾਂ ਦੇ ਚੰਗੇ ਸਕੂਲਾਂ 'ਚ ਨਹੀਂ ਪੜ੍ਹਦੇ ਤੇ ਇੱਕ ਕਮਰੇ 'ਚ ਸਾਰਾ ਪਰਿਵਾਰ ਰਹਿਣ ਵਾਸਤੇ ਮਜਬੂਰ ਹੁੰਦੇ ਨੇ ਤੇ ਕਹਿੰਦੇ ਤਨਖਾਹਾਂ ਬਹੁਤ ਘੱਟ ਨੇ, ਕੋਈ ਦੋ ਚਾਰ ਹਜ਼ਾਰ, ਪੰਜ ਸੱਤ ਹਜ਼ਾਰ ਨਾਲ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ। ਕੀ ਅਪੀਲ ਕਰਨਾ ਚਾਹੋਗੇ?
ਅਸੀਂ ਕਹਿੰਦੇ ਗੁਰੂ ਘਰ ਦੇ granthi singh ਨੂੰ ਵੱਧ ਤੋਂ ਵੱਧ ਤਨਖਾਹ ਦਿੱਤੀ ਜਾਵੇ। ਹੁਣ ਆਪਣੇ ਘਰ ਦਾ ਗੁਜ਼ਾਰਾ ਲਾ ਲਓ ਪੰਜ ਛੇ ਹਜ਼ਾਰ ਨਾਲ ਜੇ ਆਪਾਂ ਕਰ ਸਕਦੇ ਹਾਂ ਤਾਂ ਤਾਂ ਦੱਸ ਦਈਏ, ਘੱਟ ਤੋਂ ਘੱਟ ਵੀ ਪੰਦਰਾਂ ਤੋਂ ਵੀਹ ਹਜ਼ਾਰ ਤਨਖਾਹ ਚਾਹੀਦੀ ਆ। ਗੁਰੂ ਘਰ ਦੇ granthi singh ਨੂੰ ਰਿਹਾਇਸ਼ ਸੋਹਣੀ ਚਾਹੀਦੀ ਆ। ਅਸੀਂ ਵੇਖੋ ਜੀ, ਆਪਣਾ gurdwara sahib ਦੇ ਵਿੱਚ granthi singh ਨੂੰ ਕੋਠੀ ਵੀ ਪਾ ਕੇ ਦਿੱਤੀ ਆ, ਏਸੀ ਵੀ ਲਾ ਕੇ ਦਿੱਤਾ ਵਾ, ਜਿੰਨੇ ਕੁ ਜੋਗੇ ਐਲ ਸੀ ਡੀ ਵੀ ਲਾ ਕੇ ਦਿੱਤੀ, ਵਧੀਆ ਸਹੂਲਤਾਂ ਦਿੱਤੀਆਂ, ਦੋਵੇਂ ਟਾਈਮ ਗੁਰਬਾਣੀ ਚੱਲਦੀ, ਗੁਰੂ ਘਰ ਦੇ granthi singh ਸੁਣਦੇ ਆ ਜੀ।
ਅੱਛਾ, ਮਤਲਬ ਕੋਠੀ ਪਾ ਕੇ ਦਿੱਤੀ ਹੈ ਬਾਬਾ ਜੀ ਨੂੰ ਜਿੱਥੇ ਬਾਬਾ ਜੀ ਰਹਿੰਦੇ ਨੇ।
ਹਾਂਜੀ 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 ਹਾਂਜੀ।
ਵਾਹ ਜੀ ਵਾਹ। ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਇਹ ਇਕੱਲਾ ਸੋਨੇ ਦੇ ਕੈਂਠੇ ਨਾਲ ਮਾਨ ਸਤਿਕਾਰ ਨਹੀਂ ਕੀਤਾ ਗਿਆ, ਬਾਬਾ ਜੀ ਨੂੰ ਇੱਕ ਸੋਹਣੀ ਕੋਠੀ ਪਾ ਕੇ ਦਿੱਤੀ ਗਈ ਆ। ਤੁਸੀਂ ਦੇਖ ਸਕਦੇ ਹੋ ਪਿੰਡ ਜਠੌਲ ਦੀ ਤਸਵੀਰਾਂ ਨੇ ਅਤੇ ਐਲ ਸੀ ਡੀ ਦਾ ਹੋਰ ਹੀ ਬਹੁਤ ਮਾਨ ਸਤਿਕਾਰ ਦਿੱਤਾ ਗਿਆ। ਬਹੁਤ ਵਧੀਆ ਤੇ ਸ਼ਲਾਘਾਯੋਗ ਕਦਮ ਆ। ਸਾਡੇ ਵੀ ਪੰਜਾਬ ਦੇ ਜਿਹੜੇ ਕਿ ਲੋਕ ਦੇਖਦੇ, ਪੰਜਾਬ ਦੇ ਵਾਸੀ ਵੱਖ-ਵੱਖ ਪਿੰਡਾਂ ਦੇ, ਤੇ ਇਸੇ ਤਰ੍ਹਾਂ ਆਪਣੇ granthi singh ਦਾ ਮਾਨ ਸਤਿਕਾਰ ਜ਼ਰੂਰ ਕਰਿਆ ਕਰੋ, ਕਿਉਂਕਿ ਬਾਬਾ ਬੁੱਢਾ ਜੀ ਦੇ ਵੰਸ਼ ਇਹਨਾਂ ਨੂੰ ਕਿਹਾ ਜਾਂਦਾ ਵਾ, ਗੁਰੂ ਦੇ ਵਜ਼ੀਰ ਕਿਹਾ ਜਾਂਦਾ। ਇਸ ਕਰਕੇ ਸਿਰਫ ਨਾਂ ਦੇ ਵਜ਼ੀਰ ਬਣ ਕੇ ਰਹਿ ਗਏ ਨੇ, ਅਸਲ ਵਜ਼ੀਰ ਨਹੀਂ ਹੈਗੇ। ਪਰ ਅੱਜ ਦੇ ਹਾਲਾਤ ਦੇਖੇ ਨੇ, ਅੱਜ ਮਨ ਨੂੰ ਖੁਸ਼ੀ ਹੋਈ ਆ ਵੀ ਜਿੱਥੇ ਨਾਂ ਦੇ ਵਜ਼ੀਰ ਕਿਹਾ ਜਾਂਦਾ ਸੀ, ਅੱਜ ਵਾਕਈ ਵਜ਼ੀਰ ਲੱਗ ਰਹੇ ਨੇ। ਅੱਜ ਬਹੁਤ ਖੁਸ਼ੀ ਹੋਈ, ਅੱਜ ਮਾਨ ਸਤਿਕਾਰ ਕੀਤਾ ਜਾ ਰਿਹਾ। ਪਿੰਡ ਦੇ ਸਰਪੰਚ ਸਾਹਿਬ ਵੀ ਨੇ, ਪਿੰਡ ਦੇ ਮੋਹਤਬਾਰ ਲੋਕ ਵੀ ਨੇ ਤੇ ਬਾਬਾ ਜੀ ਨਾਲ ਵੀ ਗੱਲਬਾਤ ਕਰਦੇ ਹਾਂ। ਬਾਬਾ ਜੀ, ਫਤਿਹ ਬੋਲੋ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਸੇਵਾ ਨਿਭਾਉਂਦਿਆਂ ਨੂੰ pathi singh ਦੀ ਇਸ gurdwara sahib ਵਿੱਚ?
ਹੁਣ ਨੌ ਦਸ ਸਾਲ ਹੋ ਗਏ ਜੀ। ਹਾਂਜੀ।
ਤੇ ਮੈਨੂੰ ਇਸ ਤੋਂ ਵੀ ਦਸਾਂ ਸਾਲਾਂ ਵਿੱਚ ਕਦੀ ਇਸ ਤਰ੍ਹਾਂ ਦਾ ਮਾਨ sanman ਮਿਲਿਆ ਹੋਵੇ, ਸੋਨੇ ਦੇ ਕੈਂਠੇ ਨਾਲ ਸਨਮਾਨਿਤ ਕੀਤਾ ਹੋਵੇ, ਕਦੀ ਹੋਇਆ ਇਸ ਤਰ੍ਹਾਂ ਨਾਲ?
ਨਹੀਂ, ਦਸ ਸਾਲ ਨਹੀਂ ਹੋਇਆ ਜੀ, ਇਲਾਕੇ ਨਹੀਂ ਸਾਡੇ ਕਦੇ ਹੋਇਆ, ਇਹ ਪਹਿਲੀ ਵਾਰ ਹੋਇਆ। ਹਾਂਜੀ
ਤੇ ਕਿੰਨਾ ਕੁ ਚੰਗਾ ਲੱਗਦਾ, ਪੂਰੇ ਕਹਿੰਦੇ ਇਲਾਕੇ ਵਿੱਚ ਚਰਚਾ ਹਲਕਾ ਅਟਾਰੀ ਦੇ ਵਿੱਚ ਵੀ ਬਾਬਾ ਸੰਤੋਖ ਸਿੰਘ ਦਾ, ਕਲਿਆਣਾ ਸਾਹਿਬ ਦੇ ਜਿਹੜੇ pathi singh ਨੇ, ਉਹਨਾਂ ਦਾ ਮਾਨ ਸਤਿਕਾਰ ਕੀਤਾ ਗਿਆ ਸੋਨੇ ਦੇ ਕੈਂਠੇ ਨਾਲ, ਉਹ ਵੀ ਦੋ ਤੋਲਿਆਂ ਦੇ ਨਾਲ।
ਹਾਂਜੀ, ਬਹੁਤ ਲੱਗਦਾ ਸਾਰੇ ਪਿੰਡਾਂ 'ਚ। ਹਾਂਜੀ ਹਾਂਜੀ, ਇਹ ਬਹੁਤ ਮਨ ਨੂੰ ਖੁਸ਼ੀ ਹੈ, ਲੱਗਦਾ ਦਸਾਂ ਵੀਹਾਂ ਪਿੰਡਾਂ 'ਚ ਇਹ ਗੱਲ ਦੀ ਚਰਚਾ ਆ ਅਤੇ ਬਹੁਤ ਜ਼ਿਆਦਾ ਸੰਗਤਾਂ ਖੁਸ਼ ਆ ਅਤੇ ਬਹੁਤ ਮਨ ਨੂੰ ਖੁਸ਼ੀ ਇਹ ਗੱਲ ਦੀ ਕਿ ਸਿੰਘਾਂ ਨੇ ਮਾਣ ਕੀਤਾ ਆ।
ਤੇ ਕੀ ਲੱਗਦਾ ਨਹੀਂ ਬਾਬਾ ਜੀ, ਜੇਕਰ ਇਸੇ ਤਰ੍ਹਾਂ ਮਾਨ ਸਤਿਕਾਰ ਕਰਦਾ ਰਵਾਂਗੇ ਸਾਡੇ ਪਾਠੀ ਸਿੰਘਾਂ ਦਾ, ਗੁਰੂ ਦੇ ਵਜ਼ੀਰਾਂ ਦਾ, ਤੇ ਮੈਨੂੰ ਲੱਗਦਾ ਹਾਲਾਤ ਜਿਹੜੇ ਨੇ ਪਾਠੀ ਸਿੰਘਾਂ ਦੇ ਜਿਹੜੇ ਮਾੜੇ ਨੇ ਉਹ ਚੰਗੇ ਹੋ ਜਾਣਗੇ। ਜਦੋਂ ਹਰ ਕੋਈ ਜਿਹੜਾ ਇਸੇ ਤਰ੍ਹਾਂ ਮਾਨ ਸਤਿਕਾਰ ਕਰਦਾ ਰਹੂਗਾ, ਉਹਨਾਂ ਨੂੰ ਵਧੀਆ ਕੋਠੀ ਬਣਾ ਕੇ ਦਊਗਾ, ਰਹਿਣ ਵਾਸਤੇ ਸੋਹਣਾ ਘਰ ਦਊਗਾ, ਇਸ ਤਰ੍ਹਾਂ ਮਾਨ ਸਤਿਕਾਰ ਕਰਦਾ ਰਹੂਗਾ, ਮੈਨੂੰ ਲੱਗਦਾ ਫਿਰ ਆਉਣ ਵਾਲੇ ਸਮੇਂ 'ਚ ਪਾਠੀ ਸਿੰਘਾਂ 'ਚ ਸਾਨੂੰ ਕਮੀ ਨਹੀਂ ਆਊਗੀ।
ਹਾਂਜੀ ਹਾਂਜੀ, ਪਾਠੀ ਸਿੰਘਾਂ ਦੀ ਕਮੀ ਨਹੀਂ ਜੀ, ਪਾਠੀ ਸਿੰਘਾਂ ਦੀ ਕਮੀ ਨਹੀਂ ਆ। ਪਾਠੀ ਸਿੰਘ ਇਸੇ ਗੱਲੋਂ ਥੋੜ੍ਹਾ ਜਿਹਾ ਝਿਜਕਦੇ ਜਿਹੜਾ ਵੀ ਤਨਖਾਹਾਂ ਘੱਟ ਨੇ ਅਤੇ ਪੂਰਾ ਘਰ ਦਾ ਗੁਜ਼ਾਰਾ ਨਹੀਂ ਹੁੰਦਾ, ਇਹ ਕਰਕੇ ਥੋੜ੍ਹਾ ਲੋਕੀ ਝਿਜਕਦੇ ਆ। ਬਾਕੀ ਇੱਥੇ ਮੇਰੇ ਕੋਲ ਦੁਕਾਨਾਂ ਪੰਜ ਛੇ ਭੁਝੰਗੀ ਆਉਂਦੇ ਆ ਅਤੇ ਜਿਹੜੇ ਉਹ ਸਾਰਾ ਇਹ ਅਖੰਡ ਪਾਠ ਵਧੀਆ ਕਰਦੇ ਆ, ਬਹੁਤ ਚੋਟੀ ਦੇ ਪਾਠੀ ਆ, ਪਰ ਉਹ ਡਿਊਟੀ ਨਹੀਂ ਲਾਉਂਦੇ। ਕਹਿੰਦੇ ਬਾਬਾ ਨਹੀਂ, ਮਿਹਨਤ ਜ਼ਿਆਦਾ ਆ ਅਤੇ ਉਹਨਾਂ ਪੈਸਾ ਨਹੀਂ ਉਹਨਾਂ ਮਿਲਦਾ, ਉਹਨਾਂ ਵੀ ਮਿਹਨਤ ਪੂਰੀ ਨਹੀਂ ਹੁੰਦੀ, ਅਤੇ ਇਹ ਕਰਕੇ ਸ਼ਾਮਾਂ ਨੂੰ ਰੋਜ਼ ਆਉਂਦੇ ਪੰਜ ਛੇ ਭੁਝੰਗੀ ਆ, ਬਹੁਤ ਚੜ੍ਹਦੀ ਕਲਾ ਦੇ ਆ ਅਤੇ ਸ਼ਾਮਾਂ ਨੂੰ ਸਾਰਾ ਨਿਤਨੇਮ ਪਾਠ ਉਹ ਕਰਦੇ ਆ। ਅਤੇ ਆਹ ਜੋੜ ਮੇਲਾ ਆਇਆ ਨਾ, ਬਹੁਤ ਜੇ ਸੇਵਾ ਨਿਭਾਈ, ਸਾਰਾ ਉਹ ਕਰਦੇ ਰਹੇ ਆ ਅਤੇ ਸਿਰਫ ਉਹ ਡਿਊਟੀ ਤੋਂ ਝਿਜਕਦੇ ਆ ਵੀ ਨਹੀਂ ਬਾਬਾ ਡਿਊਟੀ ਨਹੀਂ ਲਾਉਣੀ, ਅਤੇ ਪਾਠ ਉਹ ਬਹੁਤ ਵਧੀਆ ਕਰ ਲੈਂਦੇ ਆ।
ਤੇ ਬਾਬਾ ਕਿਸ ਤਰ੍ਹਾਂ ਦੇਖਦੇ ਹੋ, ਜਿਹੜਾ ਮਾਨ ਸਨਮਾਨ ਸਾਨੂੰ ਐਸ ਜੀ ਪੀ ਸੀ ਸਰਮੋਹ ਸੰਸਥਾ ਵਾ ਉਹਨਾਂ ਨੂੰ ਕਰਨਾ ਚਾਹੀਦਾ ਸੀ, ਪਰ ਉਹਨਾਂ ਵੱਲੋਂ ਨਹੀਂ ਸਨਮਾਨਿਤ ਕੀਤਾ ਗਿਆ pathi singh ਦੇ ਵਜ਼ੀਰਾਂ ਦਾ। ਅੱਜ ਪਿੰਡ ਦੇ ਲੋਕਾਂ ਨੇ ਜਾਂ ਇਹਨਾਂ ਪਰਿਵਾਰਾਂ ਨੇ ਤੁਹਾਡਾ ਸਨਮਾਨ ਕੀਤਾ ਤੇ ਮਨ ਨੂੰ ਕਿੰਨਾ ਕੁ ਚੰਗਾ ਲੱਗਿਆ ਚੀਜ਼ ਨੂੰ ਲੈ ਕੇ?
ਮਨ ਨੂੰ ਬਹੁਤ ਖੁਸ਼ੀ ਹੈ ਜੀ, ਇਹ ਗੱਲ ਦਾ ਬਹੁਤ ਜ਼ਿਆਦਾ ਖੁਸ਼ੀ ਆ, ਸਿੰਘਾਂ ਨੇ ਮਾਣ ਕੀਤਾ ਆ। ਹਾਂਜੀ, ਬਾਕੀ ਮਾਂ ਸਾਹਿਬ ਸਾਡੇ ਮਹਾਂਪੁਰਖਾਂ ਸਥਾਨ ਬਹੁਤ ਜਿਹੜਾ ਉਹ ਯਾਰਾਂ ਲੱਗ ਲੱਗ ਦਸਾਂ ਵੀਹਾਂ ਪਿੰਡਾਂ ਗੱਲ ਚਰਚਾ ਆ ਅਤੇ ਜਿਹੜੀ ਅਰਦਾਸ ਬੇਨਤੀ ਤਨੋਂ ਮਨੋਂ ਕਰੀਦੀ ਆ, ਸੰਗਤਾਂ ਕਰਦੀਆਂ ਨੇ ਅਤੇ ਲੋਕਾਂ ਅਰਦਾਸਾਂ ਪੂਰੀਆਂ। ਹੁਣ ਸਾਡੇ ਹੁਣ ਸੱਠ ਪੈਂਹਠ ਪਾਠ ਹੋਏ ਆ ਅਤੇ ਲੋਕਾਂ ਦੀਆਂ ਅਰਦਾ ਮਨੋਕਾਮਨਾ ਪੂਰੀਆਂ ਹੋਈਆਂ, ਸਿੰਘਾਂ ਦੀਆਂ ਮਨੋਕਾਮਨਾ ਪੂਰੀਆਂ ਹੋਈਆਂ, ਇਹਨਾਂ ਅਰਦਾਸਾਂ ਬੇਨਤੀਆਂ ਕਰਾਈਆਂ ਸੀ ਅਤੇ ਮਹਾਰਾਜ ਨੇ ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਕੀਤੀਆਂ ਅਤੇ ਉਹਨਾਂ ਆਪਣੀ ਖੁਸ਼ੀ ਨਾਲ ਹੀ ਇਹ ਕੀਤਾ। ਅਸੀਂ ਕਿਸੇ ਨੇ ਆਖਿਆ ਵੀ ਨਹੀਂ ਕਿਸੇ ਨਾਲ ਨੂੰ, ਨਾ ਸਾਨੂੰ ਪਤਾ ਹੀ। ਅਤੇ
ਤੇ ਬਾਬਾ ਜੀ, ਮੈਨੇ ਇਸ ਤੋਂ ਪਿੱਛੇ ਦੇਖਿਆ ਵੀ gurdwara sahib ਵਿੱਚ ਜਦੋਂ pathi singh ਲੱਗਦੇ ਨੇ ਤੇ ਉਹਨਾਂ ਦੀ ਤਨਖਾਹਾਂ ਬਹੁਤ ਘੱਟ ਹੁੰਦੀਆਂ ਨੇ, ਕਈਆਂ ਦੀ ਤਨਖਾਹਾਂ ਨਹੀਂ ਹੁੰਦੀਆਂ, ਕਹਿੰਦੇ ਵੀ ਗਰਾਹੀ ਕਰ ਲਓ ਜਿੰਨਾ ਬਣਦਾ ਤੁਹਾਡਾ ਹੁੰਦਾ ਪਿੰਡ 'ਚ, ਤੇ ਕਈਆਂ ਦੀ ਪੰਜ ਸੱਤ ਹਜ਼ਾਰ ਹੁੰਦੀ ਆ। ਕੀ ਲੱਗਦਾ ਉਹਨਾਂ ਪਰਿਵਾਰ ਦਾ ਗੁਜ਼ਾਰਾ ਕਰਨਾ ਹੁੰਦਾ, ਬੱਚੇ ਵੀ ਪੜ੍ਹਾਉਣੇ ਹੁੰਦੇ ਆ, ਘਰ 'ਚ ਰਾਸ਼ਨ ਪਾਣੀ ਵੀ ਚਾਹੀਦਾ, ਕੀ ਲੱਗਦਾ ਚਾਰ ਪੰਜ ਹਜ਼ਾਰ ਦੇ ਨਾਲ ਪਰਿਵਾਰ ਦਾ ਗੁਜ਼ਾਰਾ ਹੁੰਦਾ pathi singh ਦਾ?
ਇਹ ਤੁਸੀਂ ਵੀ ਸਿਆਣੇ, ਚਾਰ ਪੰਜ ਹਜ਼ਾਰ ਆ ਕੇ ਹਮ ਜੀ ਕੀ ਆਉਂਦਾ, ਚਾਰ ਪੰਜ ਦਾ ਕੁਛ ਵੀ ਨਹੀਂ ਆਉਂਦਾ। ਘੱਟ ਤੋਂ ਘੱਟ ਪੰਦਰਾਂ ਵੀਹ ਹਜ਼ਾਰ ਰੁਪਈਏ ਵਾਲੀ ਤਨਖਾਹ ਚਾਹੀਦੀ ਆ ਅਤੇ ਹੋਰ ਵੀ ਜਿੰਨੀ ਸਹੂਲਤ ਹੋਵੇ ਗ੍ਰੰਥੀ ਉਹ ਵੀ ਕਰਨੀ ਚਾਹੀਦੀ ਆ, ਕੋਈ ਦੁੱਧ ਜਾਂ ਹੋਰ ਕੋਈ ਜਿੰਨੀ ਸਹਾਇਤਾ ਦੀ ਜਿਹੜੇ ਬੰਦੇ ਕਰਨ ਵਾਲੇ ਕਰਨ ਸਹਾਇਤਾ, ਅਤੇ granthi singh ਆਪੇ ਇਹ ਬੰਨੇ ਆਉਣਗੇ। ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਵੀਰ ਕੈਨੇਡਾ 'ਚ ਬੈਠਾ ਇੱਕ ਵੀਰ ਤੇ ਇੱਕ ਵੀਰ ਯੂਕੇ 'ਚ ਬੈਠਾ, ਇਹਨਾਂ ਵੱਲੋਂ ਜਿਹੜਾ ਕਿ ਆਪਣੀ ਮਿਹਨਤ ਦੀ ਕਮਾਈ ਵਿੱਚ ਦਸਵੰਧ ਕੱਢ ਕੇ ਅੱਜ ਬਾਬਾ ਜੀ ਦਾ ਮਾਨ ਸਨਮਾਨ ਕੀਤਾ, ਦੋ ਤੋਲੇ ਦਾ ਸੋਨੇ ਦਾ kaintha ਜਿਹੜਾ ਤਿਆਰ ਕੀਤਾ। ਅਸੀਂ ਵਧਾਈ ਦੇ ਜਿਹੜੇ ਉਹ ਉਹਨਾਂ ਨੌਜਵਾਨਾਂ ਨੂੰ ਵਧਾਈ ਦੇ ਪਾਤਰ ਨੇ ਅਤੇ ਉਹਨਾਂ ਨੂੰ ਵਧਾਈ ਦਿੰਦੇ ਹਾਂ ਵੀ ਆਪਣੇ ਪਿੰਡ ਆਪਣੇ ਵਿਰਸੇ ਦੇ ਨਾਲ ਉਹ ਪਿਆਰ ਕਰਦੇ ਨੇ ਨੌਜਵਾਨ, ਭਾਵੇਂ ਵਿਦੇਸ਼ਾਂ ਦੀ ਧਰਤੀ 'ਤੇ ਬੈਠੇ ਨੇ ਪਰ ਫਿਰ ਵੀ ਆਪਣੀ ਪੰਜਾਬੀਅਤ, ਆਪਣੇ ਪੰਜਾਬ ਨੂੰ ਪਿਆਰ ਕਰਦੇ ਨੇ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਵੀਰਾਂ ਜਿਹੜੇ ਕਿ ਵੀਰ ਯੂਕੇ ਤੇ ਕੈਨੇਡਾ ਬੈਠੇ ਨੇ। ਗੱਲਬਾਤ ਵੀ ਕਰਾਂਗੇ ਬਾਕੀ ਵੀਰਾਂ ਦੇ ਨਾਲ। ਬਾਬਾ ਜੀ, ਅੱਜ ਬਹੁਤ ਮਾਣ ਸਤਿਕਾਰ ਹੋਇਆ ਘਰੇ, ਗੁਰੂ ਸਾਹਿਬ ਦੇ ਕਹਿੰਦੇ ਵੀ ਚਰਨ ਪਏ ਆ, ਮਨ ਨੂੰ ਕਿੰਨੀ ਖੁਸ਼ੀ ਹੋਈ ਆ?
ਬੜੀ ਕਿਰਪਾ ਜੀ, ਇਹ ਗੁਰੂ ਮਹਾਰਾਜ ਦਾ ਗ੍ਰੰਥੀ ਆ, ਤੁਹਾਨੂੰ ਦੱਸਿਆ ਅੱਗੇ ਵੀ ਬਹੁਤ ਵਧੀਆ ਨਾਲ ਸੇਵਾ ਨਿਭਾਈ ਆ, ਇਸ ਕਰਕੇ ਸਾਰਾ ਹੀ ਨਗਰ ਜਿਹੜਾ ਵਾ ਬਹੁਤ ਸਤਿਕਾਰ ਕਰਦਾ ਵਾ। ਅਸੀਂ ਬਾਬਾ ਜੀ ਵਾਸਤੇ gurdwara sahib ਬੜਾ ਵਧੀਆ ਪੋਰਸ਼ਨ ਤੁਹਾਨੂੰ ਦੱਸਿਆ, ਛੋਟੀ ਜਿਹੀ ਕੋਠੀ ਵੀ ਬਾਬਾ ਜੀ ਨੂੰ ਬਣਾ ਕੇ ਦਿੱਤੀ ਆ। ਏ ਸੀ, ਇਨਵੇਟਰ, ਫਰਿੱਜਾਂ, ਹਰ ਇੱਕ ਚੀਜ਼ ਜੋ ਵੀ ਆ, ਐਲ ਸੀ ਡੀਆਂ ਤੱਕ ਬਾਬਾ ਜੀ ਨੂੰ ਲਾ ਕੇ ਦਿੱਤੀਆਂ। ਬਾਥਰੂਮ ਵਗੈਰਾ ਸੋਹਣੇ ਬਣੇ ਆ, ਗੁਰਦੁਆਰੇ ਦੇ ਵਿੱਚ ਵੱਖਰੀ ਰਿਹਾਇਸ਼ ਜਿਹੜੀ ਬਾਬਾ ਜੀ ਨੂੰ ਬਣਾ ਕੇ ਦਿੱਤੀ ਆ ਅਤੇ ਬਹੁਤ ਵਧੀਆ ਸੇਵਾ ਜਿਹੜੀ ਆ ਨਿਭਾਉਣ ਡਏ ਆ ਅਤੇ ਇਸੇ ਤਰ੍ਹਾਂ ਹੀ ਮਹਾਰਾਜ ਕਿਰਪਾ ਕਰੇ ਇਹਨਾਂ ਤੋਂ ਸਤਿਗੁਰੂ ਸੇਵਾ ਲੈਂਦੇ ਰਹਿਣ। ਬੜੀ ਸਬਰ ਅਤੇ ਸੰਤੋਖ ਦੇ ਨਾਲ ਸੇਵਾ ਜਿਹੜੀ ਆ ਕਰਦੇ ਆ, ਸਤਿਗੁਰੂ ਇਸੇ ਤਰ੍ਹਾਂ ਇਹਨਾਂ ਤੋਂ ਅੱਗੇ ਵੀ ਸੇਵਾ ਲੈਂਦੇ ਰਹਿਣ ਜੀ।
ਤੇ ਵੀਰ ਜੀ ਕਿਸ ਤਰ੍ਹਾਂ ਦੇਖਦੇ ਹੋ, ਮੈਂ ਅੱਗੇ ਵੀ ਮੈਂ ਕਈ ਇੰਟਰਵਿਊ ਕੀਤੀਆਂ ਪਾਠੀ ਸਿੰਘਾਂ ਦੀਆਂ, ਗੁਰੂ ਦੇ ਵਜ਼ੀਰਾਂ ਦੀਆਂ, ਹਾਲਾਤ ਬੜੇ ਮਾੜੇ ਨੇ। ਮੈਂ ਕੱਲ੍ਹ ਵੀ ਇੱਕ ਇੰਟਰਵਿਊ ਕਰਨ ਚੱਲਿਆ, ਉਹ pathi singh ਦੇ ਘਰ ਦੀ ਛੱਤ ਟੁੱਟ ਗਈ ਆ ਬਰਸਾਤ ਦੇ ਕਾਰਨ, ਬਿਲਕੁਲ ਖਤਮ ਹੋ ਚੁੱਕੀ ਆ। ਤੇ pathi singh ਸੇਵਾ ਨਿਭਾਉਂਦੇ ਸੀ ਗੁਰੂ ਸਾਹਿਬ ਦੀ, ਉਹ ਡਿਊਟੀ ਛੱਡ ਕੇ ਰਕਸ਼ਾ ਵਾਹੁਣ ਲੱਗ ਪਏ ਨੇ। ਇਹ ਹਾਲਾਤ ਹੋ ਗਏ ਨੇ ਸਾਡੇ ਪਾਠੀ ਸਿੰਘਾਂ ਦੇ। ਜੇਕਰ ਨਹੀਂ ਬਾਂਹ ਫੜਾਂਗੇ, ਕੀ ਲੱਗਦਾ ਵੀ ਸਾਨੂੰ ਕਿਤੇ ਪਿੰਡ 'ਚ pathi singh ਲੱਭੂਗਾ ਕੋਈ?
ਬਿਲਕੁਲ ਜੀ, ਅਸੀਂ ਸਭ ਗੁਰੂ ਨਾਨਕ ਲੇਵਾ ਸਿੱਖ ਸੰਗਤਾਂ ਨੂੰ, ਜਿੰਨੇ ਵੀ gurdwara sahib ਦੇ ਪ੍ਰਬੰਧਕ ਕਮੇਟੀਆਂ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਗੁਰਮੁਖੋ ਪਿਆਰਿਓ, ਬੇਸ਼ੱਕ ਗੁਰੂ ਘਰ ਚਾਰ ਇੱਟਾਂ ਘੱਟ ਲਾ ਲਓ, ਜਿਹੜਾ ਗੁਰੂ ਮਹਾਰਾਜ ਦਾ ਗ੍ਰੰਥੀ ਆ, ਵਜ਼ੀਰ ਆ, ਉਹਦਾ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਉਹਦੇ ਪਰਿਵਾਰ ਦਾ, ਬੱਚਿਆਂ ਦਾ, ਉਹਦਾ ਦਵਾਈ ਬੂਟੀ ਦਾ ਢਿੱਲ ਮੱਠ ਜਿਹੜੀ ਆ ਜ਼ਰੂਰੀ ਲਾਜ਼ਮੀ ਆ। ਅਤੇ ਇਸ ਕਰਕੇ ਇਹ ਨਾ ਹੋਵੇ ਵੀ ਉਹ ਦਵਾਈ ਤੋਂ ਵੀ ਤਰਲੇ ਲੈਂਦਾ ਰਹੇ। ਅਤੇ ਸੋਹਣੀ ਰਿਹਾਇਸ਼ ਦਿਓ ਉਹਨੂੰ, ਜਿੰਨਾ ਵੀ ਹੋ ਸਕਦੀ ਆ ਵੱਧ ਤੋਂ ਵੱਧ ਸਹੂਲਤ ਜਿਹੜੀ ਆ ਗੁਰੂ ਘਰਾਂ ਦੇ ਵਿੱਚ ਗੁਰੂ ਕੇ ਵਜ਼ੀਰ ਨੂੰ, ਗੁਰੂ ਕੇ granthi singh ਨੂੰ ਜਿਹੜੀ ਆ ਦੇਣੀ ਚਾਹੀਦੀ ਆ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਸਾਰਾ ਪਰਿਵਾਰ ਤੇ ਪਿੰਡ ਦੇ ਪੰਚਾਇਤ ਸਰਪੰਚ ਸਾਹਿਬ ਵੀ ਸਾਡੇ ਨਾਲ ਨੇ, ਸਾਰੇ ਵਧਾਈ ਦੇ ਪਾਤਰ ਨੇ। ਸਰਪੰਚ ਸਾਹਿਬ, ਸ਼ਲਾਘਾਯੋਗ ਕਦਮ ਕੀਤਾ ਅੱਜ, ਬਹੁਤ ਚਰਚਾ ਹੋ ਰਹੀ ਤੁਹਾਡੇ ਪਿੰਡ ਦੀ ਵੀ ਬਹੁਤ ਵਧੀਆ ਕੰਮ ਕੀਤਾ। ਇੰਨੇ ਪਿੰਡਾਂ ਵਿੱਚੋਂ ਮੈਨੂੰ ਲੱਗਦਾ ਵੀ ਸ਼ਾਇਦ ਪਹਿਲੀ ਵਾਰੀ ਮਾਨ sanman ਕੀਤਾ ਗਿਆ ਵਾ। ਹਲਕਾ ਅਟਾਰੀ ਦੀ ਗੱਲ ਕਰੀਏ ਜਾਂ ਸਾਡੇ ਹਲਕੇ ਦੀ ਗੱਲ ਕਰੀਏ ਅੰਮ੍ਰਿਤਸਰ ਸਾਹਿਬ ਵਿੱਚ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਸਭ ਤੋਂ ਜਿਹੜੀ ਕੀਮਤੀ ਗੱਲ ਮੈਂ ਤੁਹਾਨੂੰ ਦੱਸਾਂ ਵੀ ਜਿਹੜਾ ਸਾਡੇ ਗੁਰੂ ਘਰ ਦਾ ਵਜ਼ੀਰ ਆ ਨਾ, ਅਸੀਂ ਰਾਤ ਦਿਨ ਆਣ ਕੇ ਅਰਦਾਸ ਬੇਨਤੀ ਕਰਦੇ ਹਾਂ ਵੀ ਸਾਡੀ ਫਸਲ ਇੰਨੀ ਹੋਵੇ, ਸਾਡੀ ਤੰਦਰੁਸਤੀ ਰਵੇ, ਸਾਡਾ ਫਲਾਣਾ ਹੋਵੇ। ਜਦੋਂ ਗੁਰੂ ਗ੍ਰੰਥ ਗੁਰੂ ਗ੍ਰ- ਗੁਰੂ ਘਰ ਦਾ ਗ੍ਰੰਥੀ ਜਦੋਂ ਸੇਵਾ ਲੈਣ ਜਾਂਦਾ ਨਾ, ਆਪਣੀ ਜਿਹੜੀ ਗਰਾਹੀ ਆਪਾਂ ਪਿੰਡਾਂ 'ਚ ਲਾਉਣੇ ਆ, ਉਹ ਗਰਾਹੀ ਦੇਣ ਲੱਗਿਆਂ ਵੀ ਪੀਪਾ ਵੀ ਉੱਤੋਂ ਵੀ ਝਿਜਕਦੇ ਆ ਵੀ ਹਾਂ ਇਹ ਸਾਨੂੰ ਨਾ ਹੀ ਦੇਣੀ ਪਵੇ। ਅਸੀਂ ਇਹ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਜੇ ਆਪਾਂ ਗਰਾਹੀ ਲਾਈ ਆ, ਵੀਹ ਕਿਲੋ ਲਾਈ ਆ, ਤੀਹ ਕਿਲੋ ਲਾਈ ਆ, ਚਾਲੀ ਕਿਲੋ ਲਾਈ ਆ, ਉਹਨੂੰ ਗ੍ਰੰਥੀ ਵਿਚਾਰੇ ਨੂੰ ਉਹ ਪੂਰੀ ਉਹਦੀ ਬਣਦੀ ਜਿਹੜੀ ਚੀਜ਼ ਆ, ਵੱਧ ਨਹੀਂ ਦੇ ਸਕਦੇ ਤੇ ਬਣਦੀ ਚੀਜ਼ ਤਾਂ ਦਈਏ ਆਪਾਂ, ਹੈ ਨਾ ਜੀ। ਅਤੇ ਇਹ ਕਰਕੇ ਆ ਵੀ ਜਮਰਾ ਇਹ ਦੂਸਰੀ ਗੱਲ ਇਹ ਆ ਵੀ ਸਾਡਾ ਜਿਹੜਾ ਪਿੰਡ ਦੀ ਏਕਤਾ ਅਤੇ ਏਕਤਾ ਅਤੇ ਨਿਮਰਤਾ ਬਹੁਤ ਆ। ਅਸੀਂ ਸਾਡੇ ਪਿੰਡ ਦੀਆਂ ਅੱਠ ਚਵਾਈਆਂ, ਹਰ ਇੱਕ ਚਵਾਈ ਦਾ ਇੱਕ ਮੈਂਬਰ ਦਿੱਤਾ ਸੀ। ਜੇ ਕੋਈ ਗੱਲਬਾਤ ਹੁੰਦੀ ਹੈ ਤਾਂ ਉਹ ਅਸੀਂ ਮੈਂਬਰ ਨੂੰ ਪੁੱਛਣਾ, ਅਸੀਂ ਪ੍ਰਧਾਨ ਨੂੰ ਨਹੀਂ ਕਹਿਣਾ ਵੀ ਆਹ ਗੱਲ ਇੱਦਾਂ, ਕਿਉਂਕਿ ਚਵਾਈ ਵਾਲੇ ਨੂੰ ਪੁੱਛਾਂਗੇ ਵੀ ਵੀਰ ਆਹ ਗਲਤੀ ਤੂੰ ਕੀਤੀ ਹੈ, ਤੂੰ ਕਿੱਥੇ ਆ, ਹੈ ਨਾ ਜੀ। ਇਹ ਆ ਵੀ ਸਾਡਾ ਪਿੰਡ ਦੀ ਚੜ੍ਹਦੀ ਕਲਾ ਹੈ। ਅਤੇ ਬਾਕੀ ਇਹ ਇਸ ਬਾਬੇ ਘਲਿਆਣੇ ਦੀ ਸਭ ਤੋਂ ਜ਼ਿਆਦਾ ਜਿਹੜਾ ਮੇਲਾ ਹੈ, ਕਿਹੜਾ ਪਿੰਡ ਆ ਵੀਰ ਜਿਹੜਾ ਦੱਸਣ ਡਿਆ ਤੁਸੀਂ? ਕੱਕੜ, ਪਹਿਲੇ ਨੰਬਰ 'ਤੇ ਸਾਡੇ ਹਲਕੇ ਦੇ ਵਿੱਚੋਂ, ਅਤੇ ਦੂਸਰੇ ਨੰਬਰ 'ਤੇ ਸਾਡਾ ਮੇਲਾ ਹੈ। ਇੱਕ ਵਾਰਾਂ ਗੋਪੀ ਉਦੋਂ ਸੁਖਮਨ ਜਿਉਂਦਾ ਸੀ, ਗੋਪੀ ਅਤੇ ਸੁਖਮਨ ਦਾ ਮੈਚ ਹੋਇਆ ਸੀ ਅਤੇ ਸਭ ਤੋਂ ਵੱਡਾ ਇਕੱਠ ਜਿਹੜਾ ਸਾਡੇ ਪਿੰਡ ਹੋਇਆ ਸੀ।
ਤਾਂ ਸਰਪੰਚ ਸਾਹਿਬ, ਕਿਸ ਤਰ੍ਹਾਂ ਦੇ ਅਸੀਂ ਦੇਖਿਆ ਵੀ ਲੋਕ ਜਦੋਂ ਮੇਲਾ ਕਰਾਉਂਦੇ ਨੇ ਲੱਖਾਂ ਰੁਪਏ ਖਰਚ ਦਿੰਦੇ ਨੇ, ਚਾਹੇ ਕਬੱਡੀ ਤੇ ਵੀ ਵੱਡੀ ਵੱਡੀਆਂ ਗੱਡੀਆਂ ਦੇ ਦਿੰਦੇ ਨੇ, ਪਰ ਜਦੋਂ ਕਿਤੇ pathi singh ਦੀ ਵਾਰੀ ਆਉਂਦੀ ਆ ਮਾਨ ਸਤਿਕਾਰ ਕਰਨ ਦੀ, ਤੇ ਉਦੋਂ ਕੋਈ ਇੰਨਾ ਮਾਨ ਸਤਿਕਾਰ ਨਹੀਂ ਕੀਤਾ ਜਾਂਦਾ, ਇਕੱਲਾ ਸਰੋਪਿਆ ਪਾ ਕੇ ਜਿਹੜਾ ਉਹਨੂੰ ਤੋਰ ਦਿੱਤਾ ਜਾਂਦਾ ਵਾ। ਪਰ ਤੁਹਾਡੇ ਵੱਲੋਂ ਇੰਨਾ ਮਾਨ ਸਤਿਕਾਰ ਕੀਤਾ ਜਾਂਦਾ, ਤੇ ਮੈਂ ਦੇਖਦਾ ਵੀ ਲੋਕ ਲੱਖਾਂ ਰੁਪਏ ਵਿਆਹ ਤੇ ਲਾ ਦਿੰਦੇ ਨੇ, ਗਾਉਣ ਵਾਲੀਆਂ ਵਧੀਆ ਵਧੀਆ ਲਾਉਂਦੇ ਨੇ, ਕਹਿੰਦੇ ਵੀ ਕੁੜੀ ਵਧੀਆ ਲੈ ਕੇ ਆਓ ਡਾਂਸਰ, ਸਾਡੇ ਰਿਸ਼ਤੇਦਾਰ ਖੁਸ਼ ਹੋਣਗੇ, ਤੇ ਕਹਿੰਦੇ ਡਾਂਸਰ ਜਿਹੜਾ ਵਿਆਹ ਸ਼ਾਦੀ ਵਾਲਾ ਗਾਇਕ ਹੁੰਦਾ ਉਹਨੂੰ ਲੱਖਾਂ ਰੁਪਏ ਦੇ ਦਿੰਦੇ ਨੇ। ਪਰ ਜਦੋਂ ਕਿਤੇ pathi singh ਦੀ ਵਾਰੀ ਆਉਂਦੀ ਆ, ਲਾਵਾਂ ਫੇਰੀ ਕਰਦੇ ਨੇ ਜਾਂ ਕੀਰਤਨ ਕਰਦੇ ਨੇ, ਜਦੋਂ ਜਦੋਂ ਅਰਦਾਸ ਬੇਨਤੀ ਕਰਦੇ ਨੇ, ਅਸੀਂ ਦੇਖਿਆ ਕਈ ਸਭ ਤੋਂ ਛੋਟਾ ਨੋਟ ਲੱਭਦੇ ਨੇ ਵੀ ਛੋਟਾ ਨੋਟ ਕਿਹੜਾ ਜਾਂ ਪਾਟਾ ਨੋਟ ਕਿਹੜਾ, ਉਹ ਦੇ ਦਿੰਦੇ ਨੇ। ਤੇ ਬਾਬਾ ਜੀ ਨਾਲ ਵੀ ਕਹਿੰਦੇ ਤਵਾ ਤਾਲਮੇਲ ਕਰਦੇ ਨੇ ਵੀ ਬਾਬਾ ਜੀ ਘੱਟ ਲੈ ਲਓ ਪੈਸੇ ਜਾਂ ਇੱਦਾਂ ਕਰ ਲਓ। ਅਜਿਹੇ ਲੋਕ ਕਿਉਂ ਕਰਦੇ ਨੇ ਜੀ?
ਵੇਖੋ ਜੀ, ਜੇ ਕੋਈ ਆਪਾਂ ਧੀ ਪੁੱਤ ਦੀ ਅਰਦਾਸ ਕਰਾਉਂਦੇ ਹਾਂ, ਆਪਾਂ ਬਾਬਾ ਜੀ ਨੂੰ ਆਵਾਜ਼ ਮਤਲਬ ਸਭ ਤੋਂ ਪਹਿਲਾਂ ਬੁਲਾਉਂਦੇ ਹਾਂ, ਹਨਾ। ਉਦੋਂ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਬੇਨਤੀ ਕਰਦਾ, ਉਹ ਅਰਦਾਸ ਬੇਨਤੀ ਆਪਣੀ ਇੱਦਾਂ ਦੇ ਜ਼ੁਬਾਨ ਚੋਂ ਨਿਕਲੀ ਪੂਰੀ ਹੁੰਦੀ ਆ। ਅਤੇ ਜਦੋਂ ਇਹਨਾਂ ਦੀ ਵਾਰੀ ਆਉਂਦੀ ਹੈ ਪੈਸੇ ਦੇਣ ਦੀ ਜਾਂ ਕੋਈ ਕੰਮ ਕਰਨ ਦੀ, ਉਦੋਂ ਆਪਾਂ ਲੱਤਾਂ ਪਛਾਣ ਖਿੱਚ ਲੈਂਦੇ ਹਾਂ, ਹਨਾ ਜੀ। ਮੰਨ ਲਓ ਸੁਖਮਨੀ ਸਾਹਿਬ ਵੀ ਕਰਾਉਣਾ, ਹੁਣ ਪੰਜ ਸੌ ਰੁਪਈਆ ਕਿੰਨੀ ਕੁ ਅੱਜ ਕੱਲ੍ਹ ਕੀਮਤ ਆ, ਅਸੀਂ ਪੰਜ ਸੌ ਰੁਪਈਆ ਦੇਣ ਲੱਗਿਆਂ ਵੀ ਝਿਜਕਦੇ ਹਾਂ, ਨਹੀਂ ਦੋ ਢਾਈ ਸੌ ਠੀਕ ਆ ਜੀ, ਬਾਬਾ ਜੀ ਇੰਨੇ ਜ਼ਿਆਦੇ ਆ, ਫਲਾਣ ਆ, ਢੀਂਗ ਆ, ਹਨਾ। ਅਤੇ ਸ਼ਰਧਾ ਸਾਨੂੰ ਚਾਹੀਦੀ ਆ ਸਭ ਤੋਂ ਵੱਡੀ। ਸੁਖਮਨੀ ਸਾਹਿਬ ਕਰਾ ਕੇ ਅਸੀਂ ਸਾਰਾ ਕੁਛ ਹੀ ਮੰਗ ਲੈਣਾ ਬਾਬੇ ਕੋਲ, ਹਨਾ। ਅਤੇ ਜਦੋਂ ਬਾਬੇ ਦੀ ਵਾਰੀ ਆਉਂਦੀ ਆ, ਅਸੀਂ ਜ਼ੀਰੋ ਹੋ ਜਾਂਦੇ।
ਪਰ ਅਸੀਂ ਦੇਖਿਆ ਵੀ ਬਾਬਾ ਜੀ ਗੁਰੂ ਦੇ ਵਜ਼ੀਰ ਕਿਹਾ ਜਾਂਦਾ, ਲੋਕਾਂ ਦੀ ਅਰਦਾਸਾਂ ਕਰਦੇ ਨੇ, ਲੋਕਾਂ ਦੀ ਚੜ੍ਹਦੀ ਕਲਾ ਵੱਲ ਅਰਦਾਸ ਕਰਦੇ ਨੇ, ਪਰ ਇਹਨਾਂ ਅਰਦਾਸਾਂ ਕੋਈ ਨਹੀਂ ਕਰਦਾ। ਅਸੀਂ ਦੇਖਿਆ ਇਹਨਾਂ ਦੇ ਹਾਲਾਤ ਬੜੇ ਮਾੜੇ ਨੇ। ਇੱਕ ਕਮਰੇ ਵਿੱਚ ਸਾਰਾ ਸਾਰਾ ਪਰਿਵਾਰ ਰਹਿੰਦੇ ਨੇ, ਜਿਹੜਾ ਕਮਰਾ ਹੁੰਦਾ ਉਹ ਵੀ ਟੁੱਟਿਆ ਹੁੰਦਾ, ਥੱਲੇ ਥੰਮੀਆਂ ਦੇ ਕੇ ਜਿਹੜਾ ਕਮਰੇ ਨੂੰ ਰੱਖਿਆ ਜਾਂਦਾ ਵੀ ਪਤਾ ਨਹੀਂ ਕਿਹੜੇ ਵੇਲੇ ਜਿਹੜਾ ਚੱਲ ਜੇ, ਕਿਹੜੇ ਵੇਲੇ ਕਮਰਾ ਡਿੱਗ ਜਾਏ ਤੇ ਰੱਬ ਨਾ ਕਰੇ ਪਰਿਵਾਰ 'ਚ ਹਾਦਸਾ ਹੋ ਜੇ। ਲੋਕਾਂ ਵਾਸਤੇ ਬਾਬੇ ਅਰਦਾਸ ਕਰਦੇ ਨੇ, ਪਰ ਇਹਨਾਂ ਵਾਸਤੇ ਅਰਦਾਸ ਬੇਨਤੀ ਕੌਣ ਕਰੇਗਾ?
ਵੇਖੋ ਜੀ, ਆਪਣੀ ਜਿੰਨੀ ਵੀ ਪੰਜਾਬ ਆ, ਜਿਹੜੀ ਸਿੱਖ ਕੌਮ ਆ, ਇਹ ਖਾਲਸਾ ਰਾਜ ਦੀ ਗੱਲ ਜ਼ਰੂਰ ਕਰਦੀ ਆ। ਖਾਲਸਾ ਰਾਜ ਕਿੱਥੋਂ ਸ਼ੁਰੂ ਹੋਣਾ? ਇਹਨਾਂ ਬ- ਗ੍ਰੰਥੀਆਂ ਤੋਂ ਸ਼ੁਰੂ ਹੋਣਾ। ਗ੍ਰੰਥੀ ਅੱਗੋਂ ਪਾਠੀ ਤਿਆਰ ਕਰਨਗੇ, ਉਹ ਜਿਹੜਾ ਸਾਰੀ ਜਿਹੜੀ ਹੌਲੀ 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 ਹੌਲੀ, ਅੱਜ ਜਦੋਂ ਦੂਰ ਨਾ ਜਾਈਏ ਤਾਂ ਗੱਲ ਰਾਜਨੀਤੀ ਵਾਲੀ ਨਹੀਂ ਕਰਨੀ ਚਾਹੀਦੀ, ਪਰ ਮੈਂ ਜਿੱਥੋਂ ਤੱਕ ਕਰ ਲਾਂ ਵੀ ਆਪਣੇ ਰਾਧਾ ਸੁਆਮੀ ਡੇਰਾ ਕਿੱਥੋਂ ਚੱਲਿਆ? ਧਰਤੀ ਤੋਂ, ਜ਼ਮੀਨੀ ਪੱਧਰ ਤੋਂ ਚੱਲਿਆ। ਉਹਨਾਂ ਜਿੱਥੇ ਅਕਾਲੀ ਐਸ ਸੀ ਪੀ ਸੀ ਨੂੰ ਕੰਮ ਕਰਨਾ ਚਾਹੀਦਾ ਸੀ, ਉਹਨਾਂ ਕੰਮ ਭਲਾ ਕੀ ਕਰਨ ਨੂੰ ਕੀਤਾ, ਪੰਜ ਕਿਲੋਮੀਟਰ 'ਤੇ ਉਹਨਾਂ ਕਹਿ ਤਾ ਵੀ ਅੱਖਾਂ ਦਾ ਆਪਰੇਸ਼ਨ ਫਰੀ। ਉਹ ਅੱਜ ਵੇਖੋ ਕਿੱਥੇ ਪਹੁੰਚ ਗਏ ਅਤੇ ਸਾਡੀ ਸਿੱਖ ਜਿਹੜੀ ਕੌਮ ਆ ਜ਼ੀਰੋ ਹੋ ਗਈ ਆ।
ਬਿਲਕੁਲ ਜੀ, ਤੁਸੀਂ ਦੇਖਿਆ ਸਰਪੰਚ ਸਾਹਿਬ ਨੇ ਬਹੁਤ ਵਧੀਆ ਗੱਲ ਕੀਤੀ ਆ ਵੀ ਸਾਡੀ ਸਿੱਖਾਂ ਦੀ ਸਮੂਹ ਸੰਸਥਾ ਵਾ, ਉਹਨਾਂ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ। ਗੁਰੂ ਦੇ ਵਜ਼ੀਰ ਨੇ ਅੱਜ ਬੜਾ ਮਾਣ ਸਤਿਕਾਰ ਮਿਲਿਆ, ਸਾਡੇ ਮਨ ਨੂੰ ਖੁਸ਼ੀ ਹੋਈ ਵੀ ਕਿਤੇ ਤੇ ਕੋਈ ਪਿੰਡ, ਕਿਤੇ ਕੋਈ ਪਰਿਵਾਰ ਅਜਿਹਾ ਹੈਗਾ ਜਿਹੜਾ ਕਿ ਪਾਠੀ ਸਿੰਘਾਂ ਦਾ ਮਾਣ ਸਤਿਕਾਰ ਕਰਦਾ। ਬਹੁਤ ਮਨ ਨੂੰ ਖੁਸ਼ੀ ਹੋਈ ਆ। ਇਹਨਾਂ ਦੀ ਚਰਚਾ ਹੋ ਰਹੀ ਹੈ ਪੂਰੇ ਇਲਾਕੇ ਵਿੱਚ ਨਹੀਂ, ਪੂਰੇ ਪੰਜਾਬ ਵਿੱਚ ਚਰਚਾ ਹੋ ਰਹੀ ਹੈ ਜਿਸ ਤਰ੍ਹਾਂ ਇਹਨਾਂ ਨੇ ਮਾਣ ਸਤਿਕਾਰ ਕੀਤਾ। ਅੱਜ ਦੇ ਜ਼ਮਾਨੇ 'ਚ ਸੋਨੇ ਦਾ kaintha ਪਾਉਣਾ ਬੜੀ ਵੱਡੀ ਗੱਲ ਆ, ਉਹ ਵੀ ਦੋ ਤੋਲਿਆਂ ਦਾ। ਚੰਗੇ ਭਲੇ ਪਰਿਵਾਰ ਕੋਲ ਸੋਨਾ ਨਹੀਂ ਖਰੀਦਿਆ ਜਾਂਦਾ, ਪਰ ਇਸ ਪਰਿਵਾਰ ਨੇ ਬਹੁਤ ਸੋਹਣੀ ਸੇਵਾ ਨਿਭਾਈ ਆ। ਵਧਾਈ ਦੇ ਪਾਤਰ ਵੀ ਨੇ ਸਾਰੇ ਸਰਪੰਚ ਸਾਹਿਬ, ਪਿੰਡ ਦੀ ਪੰਚਾਇਤ। ਇਹ ਜਿਹੜਾ ਪਰਿਵਾਰ ਆ, ਜਿਹੜਾ ਵੀ ਯੂਕੇ 'ਚ ਗਿਆ, ਇੱਕ ਵੀ ਕੈਨੇਡਾ 'ਚ ਗਿਆ, ਬਹੁਤ ਨੌਜਵਾਨ ਵਿਦੇਸ਼ੀ ਧਰਤੀ 'ਤੇ ਗਏ ਨੇ ਪਰ ਆਪਣੇ ਪੰਜਾਬ ਨੂੰ ਭੁੱਲ ਜਾਂਦੇ ਨੇ। ਪਰ ਇਸ ਨੌਜਵਾਨਾਂ ਦੀ ਸਿਫਤ ਆ, ਉੱਥੇ ਜਾ ਕੇ ਵੀ ਦਸਾਂ ਨੌਵਾਂ ਦੀ ਕਿਰਤ ਕਰਕੇ ਆਪਣਾ ਦਸਵੰਧ ਕੱਢ ਕੇ ਇਸ ਪਰਿਵਾਰ ਨੂੰ, ਇਸ ਬਾਬਾ ਜੀ ਦਾ ਮਾਣ ਸਤਿਕਾਰ ਕੀਤਾ। ਦਰਸ਼ਨ ਵੀਰ ਜੀ ਵੀ ਨਾਲ ਹੈ, ਗੱਲਬਾਤ ਕਰਾਂਗੇ। ਦਰਸ਼ਨ ਵੀਰ ਜੀ, ਕਿਸ ਤਰ੍ਹਾਂ ਦੇ ਦਿਓ, ਤੁਹਾਡੇ ਇਲਾਕੇ ਦੀ ਸ਼ਾਨ ਆ ਪਿੰਡ ਠੌਲ, ਚਰਚਾ ਪੂਰੇ ਇਲਾਕੇ 'ਚ ਹੋ ਰਹੀ ਹੈ ਜੀ।
ਬਹੁਤ ਸਾਨੂੰ ਮਾਣ ਹੈ ਜੀ ਇਹਨਾਂ ਵੀਰਾਂ ਜਿਨ੍ਹਾਂ ਨੇ ਕੈਨੇਡਾ ਤੇ ਯੂਕੇ ਵਾਲਿਆਂ ਵੀਰਾਂ ਨੇ granthi singh ਦਾ ਜਿਹੜਾ ਮਾਣ ਸਤਿਕਾਰ ਕੀਤਾ ਆ, ਤੇ ਸਾਨੂੰ ਬਹੁਤ ਇਲਾਕੇ ਵਿੱਚ ਖੁਸ਼ੀ ਆ ਜੀ। ਤੇ ਇੱਦਾਂ ਦੇ ਜਿਹੜੇ ਮਾਣ ਸਤਿਕਾਰ ਆ ਹਰ ਪਿੰਡ ਵਿੱਚ ਹਰ ਗ੍ਰੰਥੀ ਦਾ ਹੋਣਾ ਚਾਹੀਦਾ ਆ ਕਿ ਜੋ ਉਹ ਗ੍ਰੰਥੀ ਦਾ ਪੱਧਰ ਪੱਧਰ ਉੱਚਾ ਚੁੱਕਿਆ ਜਾ ਸਕੇ। ਤੇ ਜੇ ਆਪਾਂ ਹਰ ਹਰ ਵੇਲੇ ਆਪਾਂ ਨੂੰ ਗ੍ਰੰਥੀ ਦੀ ਮਦਦ ਕਰਨੀ ਚਾਹੀਦੀ ਆ, ਕਿਉਂਕਿ ਜੇ ਜਿਹੜਾ ਗ੍ਰੰਥੀ ਦੀ ਕੀਤੀ ਹੋਈ ਅਰਦਾਸ ਦੇ ਨਾਲ ਹੀ ਅਸੀਂ ਅਮਰੀਕਾ, ਕੈਨੇਡਾ ਮੈਂ ਜਾਣੇ ਸਾਡੇ ਜਿਹੜੇ ਬੱਚੇ ਪਹੁੰਚਦੇ ਆ, ਤੇ ਅਤੇ ਫਿਰ ਅਸੀਂ ਜਦੋਂ ਵਿਆਹ ਸ਼ਾਦੀ ਹੁੰਦੀ ਆ ਅਤੇ ਅਸੀਂ ਗ੍ਰੰਥੀ ਨੂੰ ਵੱਧ ਤੋਂ ਵੱਧ ਜਿਹੜਾ ਉਹਦਾ ਸ- ਮਾਣ ਸਤਿਕਾਰ ਕਰੀਏ ਅਤੇ ਕਰਨਾ ਚਾਹੀਦਾ। ਅਤੇ ਮੈਂ ਸਾਰੇ ਉਹਨਾਂ ਵੀਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵੀ ਆਪਣੇ ਗ੍ਰੰਥੀ ਵੀਰ ਦਾ ਸਤਿਕਾਰ ਕੀਤਾ ਅਤੇ ਅੱਗੋਂ ਵੀ ਕਰਨਾ ਚਾਹੀਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਗੱਲ ਕਰੀਏ ਵੀਰ ਜੀ, ਅਸੀਂ ਦੇਖਿਆ ਵੀ ਕਈ ਜਿਹੜੇ ਨੇ granthi singh ਅਜਿਹੇ ਹਾਲਾਤ ਮਾੜੇ ਨੇ ਵੀ ਉਹ ਕਹਿੰਦੇ ਵੀ ਗਾਂਹ ਆਪਣੇ ਬੱਚਿਆਂ ਨੂੰ ਅਸੀਂ granthi singh ਨਹੀਂ ਬਣਾਉਣਾ, ਕਿਉਂਕਿ ਉਹ ਕਹਿੰਦੇ ਨੇ ਵੀ ਤੁਸੀਂ ਸਾਰੀ ਉਮਰ ਗੁਰੂ ਦੀ ਸੇਵਾ ਕੀਤੀ ਆ, ਬਾਣੀ ਪੜ੍ਹੀ ਆ, ਕੀ ਬਣਾਇਆ ਵਾ? ਕਹਿੰਦੇ ਘਰ ਤੱਕ ਨਹੀਂ ਬਣਾ ਸਕੇ। ਉਹ ਕਹਾ ਬੱਚੇ ਕਹਿੰਦੇ ਆਪਾਂ ਨਹੀਂ ਗ੍ਰੰਥੀ ਬਣਨਾ, ਅਸੀਂ ਹੋਰ ਕੰਮ ਕਰਨਾ। ਕੀ ਕਹਿਣਾ ਚਾਹੋਗੇ?
ਵੀਰ ਜੀ, ਜਦੋਂ ਆਪਾਂ ਤ- ਆਪਾਂ ਗ੍ਰੰਥੀ ਨੂੰ ਪੰਜ ਹਜ਼ਾਰ ਤਨਖਾਹ ਦੇਵਾਂਗੇ ਅਤੇ ਗ੍ਰੰਥੀ ਉਹਦੇ ਵਿੱਚ ਪੰਜ ਹਜ਼ਾਰ ਦੇ ਵਿੱਚ ਕੀ ਕਰੂਗਾ? ਪੰਜ ਹਜ਼ਾਰ ਵਿੱਚ ਆਪਣੇ ਘਰ ਦਾ ਸੌਦਾ ਲਿਆਊਗਾ ਕਿ ਲੀੜੇ ਕੱਪੜੇ ਲਿਆਊਗਾ, ਕੀ ਕਰੂਗਾ? ਵੀਰ ਜੀ, ਇੱਕ ਸਵੇਰੇ ਉਹਨੇ ਉੱਠ ਕੇ ਸ- ਚਿੱਟੇ ਕੱਪੜੇ ਪਾ ਕੇ ਆਣ ਕੇ ਅਤੇ ਸਾਨੂੰ ਉਹ ਮੈਂ ਕਿਹਾ ਪੰਜ ਹਜ਼ਾਰ ਦੇ ਸਾਬਣ ਨਹੀਂ ਲਾ ਸਕਦਾ ਆ। ਅਤੇ ਇਹ ਤੋਂ ਵੱਧ ਸਾਨੂੰ ਸਤਿਕਾਰ ਚਾਹੀਦਾ ਕਮੇਟੀਆਂ ਨੂੰ, ਪ੍ਰਬੰਧਕਾਂ ਨੂੰ, ਅਤੇ ਜਿਹੜੇ ਕਮੇਟੀਆਂ ਦੇ ਵੱਧ ਤੋਂ ਵੱਧ ਆਪਾਂ ਗ੍ਰੰਥੀਆਂ ਦਾ ਮਾਣ ਸਤਿਕਾਰ ਕ- ਜਾਂ ਤਨਖਾਹ ਵਧਾਈਏ ਅਤੇ ਜੋ ਆਪਣਾ ਉਹ ਸੌਖਾ ਜੀਵਨ ਬਤੀਤ ਕਰਨ ਅਤੇ ਆਪਣੇ ਬੱਚਿਆਂ ਨੂੰ ਗੁਰੂ ਘਰ ਨਾਲ ਫਿਰ ਗ੍ਰੰਥੀ ਬਣਾ ਕੇ ਜੋੜਨ ਉਹ।
ਤੇ ਵੀਰ ਜੀ, ਮੈਂ ਅਸੀਂ ਦੇਖਿਆ ਵੀ ਮੈਂ ਨਾ ਪਿਛਲੇ ਦਿਨ ਇੱਕ ਗ੍ਰੰਥੀ ਸਾਹਿਬ ਦਾ ਮੈਨੂੰ ਫੋਨ ਆਇਆ ਵੀ ਸਾਡੇ ਹਾਲਾਤ ਬੜੇ ਮਾੜੇ ਨੇ, ਬਰਸਾਤ ਕਾਰਨ ਘਰ ਦੀ ਛੱਤ ਟੁੱਟ ਗਈ ਆ। ਉਹ ਕਹਿੰਦੇ ਮੈਂ ਗ੍ਰੰਥੀ ਸਿੰਘ ਦੀ ਡਿਊਟੀ ਛੱਡ ਕੇ ਰਕਸ਼ਾ ਵਾਹੁਣ ਲੱਗ ਪਿਆ ਵਾਂ। ਇਸ ਤਰ੍ਹਾਂ ਦੇ ਹਾਲਾਤ ਹੋ ਗਏ ਨੇ, ਜੇਕਰ ਨਹੀਂ ਅਸੀਂ ਇਹਨਾਂ ਨੂੰ ਸੰਭਾਲਾਂਗੇ granthi singh ਦੇ ਗੁਰੂ ਦੇ ਵਜ਼ੀਰਾਂ ਨੂੰ, ਕੀ ਲੱਗਦਾ ਵੀ ਸਾਨੂੰ ਗੁਰੂ ਦੇ ਵਜ਼ੀਰ ਫਿਰ ਸਾਨੂੰ ਬਾਣੀ ਸੁਣਨ ਨੂੰ ਕੰਨ 'ਚ ਮਿਲੂਗੀ ਕਿਤੇ?
ਜ਼ਰੂਰ ਜੀ, ਮੈਂ ਮੈਂ ਆਪਾਂ ਗ੍ਰੰਥੀ ਦੀ ਬਾਣੀ ਤਾਂ ਹੀ ਸੁਣ ਸਕਾਂਗੇ ਜੇ ਪਿੰਡ ਵਿੱਚ ਗ੍ਰੰਥੀ ਹੋਣਗੇ ਤੇ ਅਤੇ ਗ੍ਰੰਥੀ ਤਾਂ ਹੀ ਹੋਣਗੇ ਜੇ ਇਹਨਾਂ ਦਾ ਅਸੀਂ ਮਾਣ ਸਤਿਕਾਰ ਅਤੇ ਤਨਖਾਹਾਂ ਦੇਣਗੇ ਤਾਂ ਉਹ ਆਪਣੇ ਬੱਚੇ ਨ- ਨਵੇਂ ਗ੍ਰੰਥੀ ਤਿਆਰ ਕਰਨਗੇ, ਸਿੱਖਿਆ ਦੇਣਗੇ ਉਹਨਾਂ ਨੂੰ, ਭਾਈ ਇਹ ਬੰਨੇ ਆਓ, ਅਤੇ ਤਾਂ ਹੀ ਆਉਣਗੇ ਜੇ ਇਹਨਾਂ ਦਾ ਵੱਧ ਤੋਂ ਵੱਧ ਆਪਾਂ ਤਨਖਾਹਾਂ ਦੇਵਾਂਗੇ ਇਹਨਾਂ ਨੂੰ ਅਤੇ ਇਹਨਾਂ ਦਾ ਜੀਵਨ ਸੌਖਾ ਹੋਊਗਾ। ਅਤੇ ਅਤੇ ਜੇ ਜੇ ਜਿਹੜਾ ਸੀਮਤ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਿੱਦਾਂ ਕਿਹੜੇ ਹਾਲਾਤਾਂ ਵਿੱਚ ਜਿਹੜੇ ਗ੍ਰੰਥੀ ਜਿਹੜੇ ਜਾ ਰਹੇ ਆ। ਹਾਂਜੀ।
ਬਿਲਕੁਲ ਜੀ। ਹਾਂਜੀ ਸਰਪੰਚ ਸਾਹਿਬ।
ਤੁਸੀਂ ਇਸ ਗੱਲ ਨੂੰ ਜਾਣਦੇ ਹੋ, ਦਲੇਰ ਮਹਿੰਦੀ ਬਹੁਤ ਵੱਡਾ ਮਸ਼ਹੂਰ ਗਾਇਕ ਆ।
ਬਿਲਕੁਲ
ਉਹ ਸਭ ਤੋਂ ਪਹਿਲਾਂ ਕੀਰਤਨੀਆ ਸੀ, ਸਭ ਤੋਂ ਪਹਿਲਾਂ ਕੀਰਤਨ ਕਰਦਾ ਸੀ। ਕੀਰਤਨ ਦੇ ਵਿੱਚੋਂ ਉਹਨੂੰ ਪਤਾ ਲੱਗਾ ਵੀ ਨਹੀਂ ਕੁਛ ਮਿਲਦਾ, ਉਹ ਮੁੜ ਕੇ ਕਲਾਕਾਰ ਬਣਿਆ। ਉਸ ਤੋਂ ਬਾਅਦ ਹਰਭਜਨ ਸਿੰਘ ਮਾਨ, ਤਿੰਨੇ ਭਰਾ, ਉਹ ਕਵੀਸ਼ਰ ਸੀ।
ਬਿਲਕੁਲ
ਉਹ ਉਹਨਾਂ ਨੂੰ ਪਤਾ ਲੱਗਾ ਵੀ ਇਹ ਕਵੀਸ਼ਰੀ 'ਚ ਕੁਛ ਨਹੀਂ ਮਿਲਦਾ, ਕੋਈ ਪੈਸਾ ਨਹੀਂ ਦਿੰਦਾ, ਉਹ ਵੀ ਕਲਾਕਾਰ ਬਣੇ। ਇੱਥੇ ਕਿਤੇ ਨਾ ਕਿਤੇ ਸਾਡੀ ਕੌਮ ਦੇ ਵਿੱਚ ਆ, ਸਿੱਖ ਕੌਮ ਦੇ ਵਿੱਚ ਬਹੁਤ ਘਾਟ ਆ ਇਸ ਚੀਜ਼ ਦੀ, ਜਿਹੜੀ ਆਪਾਂ ਇੱਥੇ ਆ ਕੇ ਭੁੱਲ ਜਾਂਦੇ ਹਾਂ ਜਾਂ ਜ਼ੀਰੋ ਹੋ ਜਾਂਦੇ ਹਾਂ ਤੇ ਗ੍ਰੰਥੀ ਸਿੰਘਾਂ 'ਤੇ। ਇਸ ਚੀਜ਼ ਦੀ ਬੇਨਤੀ ਕਰਦੇ ਹਾਂ ਵੀ ਜਿਨ੍ਹਾਂ ਦੇ ਪਿੰਡਾਂ ਦੇ ਵਿੱਚ, ਚਲੋ ਇਹ ਤਾਂ ਸੰਗਤ ਦਾ ਉਪਰਾਲਾ, ਇਕੱਲਾ ਬੰਦਾ ਵੀ ਨਹੀਂ ਕਰ ਸਕਦਾ, ਹੈ ਨਾ ਜੀ। ਚਲੋ ਇਹ ਯੂਕੇ ਵਾਲੇ ਵੀਰ ਆ, ਕੈਨੇਡਾ ਵਾਲੇ ਵੀਰ ਦਾ ਬਹੁਤ ਧੰਨਵਾਦ ਆ। ਯੂਥ ਦੇ ਸੋਚ ਸੋਚੀ ਆ ਅਤੇ ਯੂਥ ਨੂੰ ਹੀ ਅੱਗੇ ਆਉਣਾ ਪੈਣਾ, ਯੂਥ ਤੋਂ ਬਗੈਰ ਨਹੀਂ ਜੋ ਗੱਲ ਬਣਨੀ।
ਆਉਣਾ ਪੈਣਾ।
ਅਤੇ ਸਾਰੇ ਯੂਥ ਨੂੰ ਮੈਂ ਬੇਨਤੀ ਕਰਦਾ ਉਹ ਅੱਗੇ ਆ ਕੇ ਵੱਧ ਤੋਂ ਵੱਧ ਦਾਨ ਪੁੰਨ ਕਰੋ। ਜੇ ਅਸੀਂ ਅਰਦਾਸ ਬੇਨਤੀ ਕਰਾ ਕੇ ਗ੍ਰੰਥ ਸਾਹਿਬ ਅਮੈਰੀਕਾ ਦੇ ਜਹਾਜ਼ ਫੜਦੇ ਹਾਂ, ਕੈਨੇਡਾ ਦਾ ਜਹਾਜ਼ ਫੜਦੇ ਹਾਂ, ਅਤੇ ਫਿਰ ਇਹਦਾ ਵੀ ਫਰਜ਼ ਬਣਦਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਬਿਲਕੁਲ ਤੁਸੀਂ ਦੇਖਿਆ ਬਹੁਤ ਸੋਹਣੀ ਗੱਲਬਾਤ ਕੀਤੀ ਸਰਪੰਚ ਸਾਹਿਬ ਨੇ ਤੇ ਇੱਥੇ ਆ ਕੇ ਮਨ ਨੂੰ ਖੁਸ਼ੀ ਵੀ ਹੋਈ ਆ, ਕਿਉਂਕਿ ਪਰਿਵਾਰ ਦਾ ਕਹਿਣਾ ਜਾਂ ਪਿੰਡ ਵਾਸੀਆਂ ਦਾ ਕਹਿਣਾ ਵੀ granthi singh ਰਹਿਣ ਵਾਸਤੇ ਇੱਕ ਬਹੁਤ ਸੋਹਣੀ ਕੋਠੀ ਬਣਾਈ ਆ, ਵਿੱਚ ਏਸੀ ਲਾਇਆ, ਐਲ ਸੀ ਡੀ ਲਾਈ ਆ, ਮਤਲਬ ਸਾਰੀਆਂ ਸਹੂਲਤਾਂ ਦਿੱਤੀਆਂ ਗਈਆਂ ਨੇ। ਉਹਨੂੰ ਟੈਨਸ਼ਨ ਨਹੀਂ ਆ ਵੀ ਮੇਰਾ ਛੱਤ ਚੋ ਪੈਣੀ ਆ, ਮੇਰਾ ਕੋਠਾ ਚੋ ਪੈਣਾ ਜਾਂ ਛੱਤ ਡਿੱਗ ਪੈਣੀ ਆ, ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ ਆ। ਬਹੁਤ ਸੋਹਣੀ ਸ਼ਲਾਘਾਯੋਗ ਕਦਮ ਹੈ ਇਸ ਪਿੰਡ ਵਾਸੀਆਂ ਵਾਸਤੇ। ਸਾਡੇ ਵੀ ਪੰਜਾਬ ਦੇ ਵੱਖ-ਵੱਖ ਪਿੰਡਾਂ ਜਿਹੜੇ ਸਾਡੀ ਇੰਟਰਵਿਊ ਦੇਖ ਰਹੇ ਨੇ, ਇਸੇ ਤਰ੍ਹਾਂ ਦਾ ਪਿੰਡ ਜਿਹੜਾ ਜਿਹੜਾ ਰਠੌਰ ਆ, ਇਸੇ ਤਰ੍ਹਾਂ ਦਾ ਤੁਸੀਂ ਵੀ ਆਪਣੇ granthi singh ਦਾ ਮਾਣ ਸਤਿਕਾਰ ਕਰੋ, ਤਾਂ ਜੋ ਕਿ ਕੋਈ ਵੀ ਸਾਡਾ ਗੁਰੂ ਦਾ ਵਜ਼ੀਰ ਆ, granthi singh ਆ, ਉਹ ਰੁਲੇ ਨਾ। ਇਸ ਤਰ੍ਹਾਂ ਮਜਬੂਰੀ ਨਾ ਹੋ ਜਾਏ ਕਿ ਉਹ granthi singh ਦੀ ਡਿਊਟੀ ਛੱਡ ਕੇ ਕੋਈ ਹੋਰ ਕੰਮ ਕਰਨਾ ਸ਼ੁਰੂ ਕਰ ਦੇ, ਦਿਹਾੜੀ ਦੱਪਾ ਕਰਨਾ ਸ਼ੁਰੂ ਕਰੇ। ਸਾਡੇ ਵਾਸਤੇ, ਪੰਜਾਬੀਆਂ ਵਾਸਤੇ ਕੋਈ ਚੰਗੀ ਗੱਲ ਨਹੀਂ ਆ। ਇਸ ਕਰਕੇ ਬਣਦਾ ਮਾਨ sanman ਜ਼ਰੂਰ ਦਿਆ ਕਰੋ। ਅਸੀਂ ਵਿਆਹਾਂ ਸ਼ਾਦੀਆਂ 'ਤੇ ਲੱਖਾਂ ਰੁਪਇਆ ਲਾ ਦਿੰਦੇ ਨੇ, ਪਰ ਜਦੋਂ ਕਿਤੇ granthi singh ਦੀ ਵਾਰੀ ਆਉਂਦੀ ਆ, ਉਦੋਂ ਅਸੀਂ ਹੱਥ ਘੁੱਟ ਲੈਂਦੇ ਆ। ਇੱਦਾਂ ਨਾ ਕਰਿਆ ਕਰੋ। ਜਿਸ ਤਰ੍ਹਾਂ ਅੱਜ ਦੇ ਜ਼ਮਾਨੇ 'ਚ ਮਾਨ sanman ਕੀਤਾ ਗਿਆ ਪਿੰਡ ਜਠੌਰ ਵੱਲੋਂ, ਇਹਨਾਂ ਪਰਿਵਾਰ ਵੱਲੋਂ ਅਤੇ ਪਿੰਡ ਵਾਸੀਆਂ ਵੱਲੋਂ, ਵੱਧ ਚੜ੍ਹ ਕੇ ਇਸ ਤਰ੍ਹਾਂ ਦਾ ਮਾਨ sanman ਕਰਿਆ ਕਰੋ, ਤਾਂ ਜੋ ਕਿ ਸਾਨੂੰ ਖੁਸ਼ੀ ਹੋ ਸਕੇ ਵੀ ਅੱਜ ਵੀ ਸਾਡੇ ਪਿੰਡਾਂ ਵਿੱਚ granthi singh ਗੁਰੂ ਦੇ ਵਜ਼ੀਰਾਂ ਦਾ ਮਾਣ ਸਤਿਕਾਰ ਕੀਤਾ ਜਾਂਦਾ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।